ਲਫ਼ਜ਼ਾਂ ਦੇ ਮੋਤੀ ਤੋਂ ਜਨਾਬ ਸ਼ਿਵ ਕੁਮਾਰ ਬਟਾਲਵੀ ਦੀ ਰਚਨਾ। ਮੈਨੂੰ ਵਿਦਾ ਕਰੋ ਮੇਰੇ ਰਾਮ, ਮੈਨੂੰ ਵਿਦਾ ਕਰੋ। ਕੋਸਾ ਹੰਝ ਸ਼ਗਨ ਪਾਓ ਸਾਨੂੰ, ਬਿਰਹਾ ਤਲੀ ਧਰੋ। ਮੈਨੂੰ ਵਿਦਾ ਕਰੋ ਤੇ ਮੈਨੂੰ ਵਿਦਾ ਕਰੋ। ਵਾਰੋ ਪੀੜ ਮੇਰੀ ਦੇ ਸਿਰ ਤੋਂ ਨੈਣ ਸਰਾਂ ਦਾ ਪਾਣੀ, ਇਸ ਪਾਣੀ ਨੂੰ ਜੱਗ ਵਿੱਚ ਵੰਡੋ ਹਰ ਇੱਕ ਆਸ਼ਕ ਤਾਣੀ। ਪ੍ਰਭ ਜੀ ਜੇ ਕੋਈ ਬੂੰਦ ਬਚੇ ਉਹਦਾ ਆਪੇ ਘੁੱਟ ਭਰੋ ਤੇ ਮੈਨੂੰ ਵਿਦਾ ਕਰੋ। ਕੋਸਾ ਹੰਝ ਸ਼ਗਨ ਪਾਓ ਸਾਨੂੰ, ਬਿਰਹਾ ਤਲੀ ਧਰੋ ਤੇ ਮੈਨੂੰ ਵਿਦਾ ਕਰੋ। ਪ੍ਰਭ ਜੀ ਇਸ ਵਿਦਾ ਦੇ ਵੇਲੇ ਸੱਚੀ ਗੱਲ ਅਲਾਈਏ, ਦਾਨ ਕਰਾਈਏ ਜਾ ਕਰ ਮੋਤੀ ਤਾਂ ਕਰ ਬਿਰਹਾ ਪਾਈਏ। ਪ੍ਰਭ ਜੀ ਹੁਣ ਤਾਂ ਬਿਰਹੋਂ ਵਿਹੂਣੀ, ਪ੍ਰਭ ਜੀ ਹੁਣ ਤਾਂ ਬਿਰਹੋਂ ਵਿਹੂਣੀ, ਮਿੱਟੀ ਮੁਕਤ ਕਰੋ ਤੇ ਮੈਨੂੰ ਵਿਦਾ ਕਰੋ। ਕੋਸਾ ਹੰਝ ਸ਼ਗਨ ਪਾਓ ਸਾਨੂੰ, ਬਿਰਹਾ ਤਲੀ ਧਰੋ ਤੇ ਮੈਨੂੰ ਵਿਦਾ ਕਰੋ। ਦੁੱਧ ਦੀ ਰੁੱਤੇ ਅੰਬਣੀ ਮੋਈ, ਬਾਬਲ ਵਾਲ ਵਰੇਸੇ, ਜੋਬਨ ਰੁੱਤੇ ਸੱਜਣ ਮਰਿਆ, ਮੋਏ ਗੀਤ ਪਲੇਠੇ। ਹੁਣ ਨਾ ਪ੍ਰਭ ਜੀ ਹਾੜ ਆਈਏ, ਹੁਣ ਨਾ ਪ੍ਰਭ ਜੀ ਹਾੜ ਆਜੇ, ਸਾਡੀ ਬਾਹੀਂ ਘੁੱਟ ਫੜੋ, ਮੈਨੂੰ ਵਿਦਾ ਕਰੋ। ਕੋਸਾ ਹੰਝ ਸ਼ਗਨ ਪਾਓ ਸਾਨੂੰ, ਬਿਰਹਾ ਤਲੀ ਧਰੋ, ਮੈਨੂੰ ਵਿਦਾ ਕਰੋ ਤੇ ਮੈਨੂੰ ਵਿਦਾ ਕਰੋ।